ਮਿਲਖਾ ਸਿੰਘ ਜੀ ਸਨੇਹੀ ਨੂੰ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨਗੇ। ਮਿਲਖਾ ਸਿੰਘ ਬਾਰੇ ਬਹੁਤਾ ਕੁਝ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਆਪ ਹੀ ਪਤਾ ਹੈ। ਬਹੁਤ ਵਧੀਆ ਗੀਤ।
ਪ੍ਰਧਾਨਗੀ ਮੰਡਲ, ਸਾਹਿਤਕਾਰ ਦੋਸਤੋ, ਮੇਰੀ ਰਚਨਾ ਦੀਵਾਨ ਟੋਡਰਮੱਲ।
ਕਹਿੰਦਾ ਜੋ ਚੈੱਕ ਹੀ ਕਰਨੀ।
ਪਿੰਡ ਕਾਕੜੇ ਦੇ ਹੋਏ ਸ਼ਾਹੂਕਾਰ, ਟੋਡਰ ਮੱਲ ਸੇਠ ਜੀ। ਗਏ ਲਾਲਾਂ ਪਿੱਛੇ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ। ਸੂਬਾ ਸਰਹੰਦ ਭੈੜਾ ਬਣਿਆ ਚੰਡਾਲ ਸੀ, ਦਾਦੀ ਮਾਂ ਸ਼ਹੀਦ ਕੀਤੇ ਛੋਟੇ ਛੋਟੇ ਲਾਲ ਸੀ। ਦਿਲੋਂ ਸਕਿਆ ਨਾ ਜ਼ੁਲਮ ਸਹਾਰ, ਟੋਡਰ ਮੱਲ ਸੇਠ ਜੀ। ਗਏ ਲਾਲਾਂ ਪਿੱਛੇ ਤਨ ਮਨ ਵਾਰ, ਟੋਡਰ ਮੱਲ ਸੇਠ ਜੀ। ਚੰਨ ਤਾਰੇ ਛੁਪ ਗਏ, ਹਨੇਰੇ ਜੱਗ ਛਾ ਗਏ, ਸੁਣ ਕੇ ਜ਼ੁਲਮ ਹੰਝੂ ਅੱਖਾਂ ਵਿੱਚੋਂ ਆ ਗਏ। ਚੰਨ ਤਾਰੇ ਛੁਪ ਗਏ, ਹਨੇਰੇ ਜੱਗ ਛਾ ਗਏ, ਸੁਣ ਕੇ ਜ਼ੁਲਮ ਹੰਝੂ ਅੱਖਾਂ ਵਿੱਚੋਂ ਆ ਗਏ। ਪਾਏ ਜ਼ਾਲਮਾਂ ਨੂੰ ਲੱਖ ਫਟਕਾਰ, ਟੋਡਰ ਮੱਲ ਸੇਠ ਜੀ। ਗਏ ਲਾਲਾਂ ਪਿੱਛੇ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ। ਹੁਕਮ ਸੁਣਾ ਕੇ ਹੁਕ ਹੋਕਾ ਦੇ ਦਿੱਤਾ ਕੁੱਲ ਨੂੰ, ਜਿਹੜਾ ਸੰਸਕਾਰ ਕਰੇ ਜਗ੍ਹਾ ਲੈ ਲੈ ਮੁੱਲ ਨੂੰ। ਹੁਕਮ ਸੁਣਾ ਕੇ ਹੋਕਾ ਦੇ ਦਿੱਤਾ ਕੁੱਲ ਨੂੰ, ਜਿਹੜਾ ਸੰਸਕਾਰ ਕਰੇ ਜਗ੍ਹਾ ਲੈ ਲੈ ਮੁੱਲ ਨੂੰ। ਉਹ ਚੁੱਕ ਚੱਲੇ ਚੁੱਕ ਚੱਲੇ ਮੋਢਿਆਂ ਤੇ ਭਾਰ, ਟੋਡਰ ਮੱਲ ਸੇਠ ਜੀ। ਗਏ ਲਾਲਾਂ ਪਿੱਛੇ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ।
ਕਮਾਲ ਹੈ।
ਅਠੱਤਰ ਹਜ਼ਾਰ ਮੋਹਰਾਂ ਕਰਨਾ ਖਿਆਲ ਜੀ, ਚਿਣੀਆਂ ਸੀ ਖੜਮੀਆਂ ਨਾਲੋਂ ਨਾਲ ਜੀ। ਅਠੱਤਰ ਹਜ਼ਾਰ ਮੋਹਰਾਂ ਕਰਨਾ ਖਿਆਲ ਜੀ, ਚਿਣੀਆਂ ਸੀ ਖੜਮੀਆਂ ਨਾਲੋਂ ਨਾਲ ਜੀ। ਛੱਡਿਆ ਸੀ ਵੇਚ ਕਾਰੋਬਾਰ ਟੋਡਰ ਮੱਲ ਸੇਠ ਜੀ, ਗਏ ਲਾਲਾਂ ਪਿੱਛੇ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ। ਕਾਇਮ ਜੋ ਮਿਸਾਲ ਕੀਤੀ ਦੁਨੀਆ ਨਾ ਭੁੱਲਦੀ, ਵਿਕੀ ਨਾ ਖਰੀਦੀ ਜਗ੍ਹਾ ਐਨੇ ਵੱਡੇ ਮੁੱਲ ਦੀ। ਕਾਇਮ ਜੋ ਮਿਸਾਲ ਕੀਤੀ ਦੁਨੀਆ ਨਾ ਭੁੱਲਦੀ, ਵਿਕੀ ਨਾ ਖਰੀਦੀ ਜਗ੍ਹਾ ਐਨੇ ਵੱਡੇ ਮੁੱਲ ਦੀ। ਜੱਗੋਂ ਕਰ ਚੱਲੇ, ਜੱਗੋਂ ਕਰ ਚੱਲੇ ਵੱਖਰਾ ਵਪਾਰ, ਟੋਡਰ ਮੱਲ ਸੇਠ ਜੀ। ਗਏ ਲਾਲਾਂ ਪਿੱਛੇ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ। ਸੱਚ ਦੇ ਸਨੇਹੀ ਚ ਸੱਚਾ ਵਣਜ ਕਮਾ ਗਏ, ਤਨ ਮਨ ਧਨ ਸਭ ਕੌਮ ਲੇਖੇ ਲਾ ਗਏ। ਸੱਚ ਦੇ ਸਨੇਹੀ ਸੱਚਾ ਵਣਜ ਕਮਾ ਗਏ, ਤਨ ਮਨ ਧਨ ਸਭ ਕੌਮ ਲੇਖੇ ਲਾ ਗਏ। ਸੇਵਾ ਸਿੱਖੀ ਦਾ ਨਿਭਾ ਗਏ ਪਿਆਰ, ਟੋਡਰ ਮੱਲ ਸੇਠ ਜੀ। ਗਏ ਧਰਮ ਤੋਂ ਸਭ ਕੁਝ ਵਾਰ, ਟੋਡਰ ਮੱਲ ਸੇਠ ਜੀ, ਟੋਡਰ ਮੱਲ ਸੇਠ ਜੀ। ਧੰਨਵਾਦ।
ਟੋਡਰ ਮੱਲ ਸੇਠ ਜੀ ਸਾਡੇ ਇਤਿਹਾਸ ਦੀ ਉਹ ਨਾਜ਼ਨੀਨ ਸ਼ਖਸੀਅਤ ਨੇ ਟੋਡਰ ਮੱਲ ਜੀ, ਜਿਨ੍ਹਾਂ ਨੇ ਅਠੱਤਰ ਹਜ਼ਾਰ ਅਸ਼ਰਫੀਆਂ ਖੜਮੀਆਂ ਕਰਕੇ ਫੇਰ ਉਸ ਜਗ੍ਹਾ ਖਰੀਦੀ ਸੀ ਉਸ ਵੇਲੇ ਸੋਨੇ ਦੀ। ਜੇ ਅੱਜ ਦੇ ਭਾਅ ਵਿੱਚ ਉਹਨਾਂ ਦਾ ਮੁੱਲ ਪਾਈਏ ਤਾਂ ਢਾਈ ਸੌ ਕਰੋੜ ਬਣਦਾ। ਤਨ ਮਨ ਧਨ ਸਾਰਾ ਸਰਬੰਸ ਵਾਰ ਦਿੱਤਾ ਆਪਣੇ ਟੋਡਰਮੱਲ ਜੀ ਨੇ ਇਸ ਮਹਾਨ ਸੇਵਾ ਨੂੰ ਨਿਭਾਉਣ ਦੇ ਵਾਸਤੇ। ਉਹਨਾਂ ਦੇ ਸਿਦਕ ਦੀ, ਉਹਨਾਂ ਦੀ ਸ਼ਰਧਾ ਦੀ, ਉਹਨਾਂ ਦੀ ਸੂਰਬੀਰਤਾ ਦੀ ਜਿਤਨੀ ਦਾਦ ਦਿੱਤੀ ਜਾ ਸਕੇ ਥੋੜ੍ਹੀ ਹੈ।